ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ, ਤਿੰਨ ਹਜ਼ਾਰ ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। ਤਿੰਨ ਹਜ਼ਾਰ ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇੱਧਰੋਂ ਆਊਗਾ, ਇੱਧਰ ਜਾਊਗਾ। ਪਹਿਲਾਂ ਕੀ ਸੀ, ਇੱਧਰੋਂ ਆਉਂਦਾ ਤਾਂ ਹੈਗਾ ਸੀ, ਇੱਧਰ ਨੂੰ ਜਾਂਦਾ ਨਹੀਂ ਸੀ, ਉਹ ਇੱਧਰ ਉੱਧਰ ਮੁੜ ਜਾਂਦਾ ਸੀ, ਪਹਾੜਾਂ ਪਹੂੜਾਂ ਵੱਲ ਨੂੰ ਮੁੜ ਜਾਂਦਾ ਸੀ। ਤੇ ਇੱਕ ਮੈਂ ਹੋਰ ਖੁਸ਼ਖਬਰੀ ਦੱਸਣ ਲੱਗਿਆ, ਆਉਣ ਵਾਲੇ ਦਿਨਾਂ 'ਚ ਇੱਕ ਕਾਨੂੰਨ ਥੋੜ੍ਹਾ ਜਿਹਾ ਬਦਲਣਾ ਪਊਗਾ, ਕਿਉਂਕਿ ਪਤਾ ਕੀ ਇਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਨਾ ਪਹਿਲਾਂ ਕਿਸੇ ਨੇ। ਅਲਮਾਰੀਆਂ 'ਚ ਹੀ ਪਈਆਂ ਫਾਈਲਾਂ, ਮਿੱਟੀ ਜੰਮ ਪਈ ਉਹਦੇ ਤੇ, ਬਸ ਆਓ ਰਿਜੈਕਟ ਕਰੋ ਜਾਓ। ਕਿਸੇ ਨੇ ਸੋਚਿਆ ਨਹੀਂ ਵੀ ਯਾਰ ਇਹਨੂੰ ਬਦਲ ਵੀ ਸਕਦੇ ਹਾਂ। ਮੇਰੇ ਕੋਲੇ ਕੁਛ ਭੈਣਾਂ ਆਈਆਂ, ਮੈਂ ਕਿਸੇ ਫੰਕਸ਼ਨ ਤੇ ਸੀਗਾ ਡੇਰਾ ਬੱਸੀ, ਇਹ ਹੋਊਗੀ ਤਿੰਨ ਕੁ ਮਹੀਨਿਆਂ ਦੀ ਗੱਲ। ਆ ਕੇ ਉਹ ਮੇਰੇ ਨਾਲ ਰੋਣ ਲੱਗ ਗਈਆਂ। ਮੈਂ ਕਿਹਾ ਦੱਸੋ ਬੇਟਾ, ਕੋਈ ਗੱਲ ਨਹੀਂ ਭੈਣੇ, ਦੱਸੋ ਆਰਾਮ ਨਾਲ। ਉਹ ਕਹਿੰਦੀ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਪੇਪਰ ਦਿੱਤਾ ਸੀ। ਅੱਛਾ ਜੀ। ਕਹਿੰਦੀ ਫਾਇਰ ਬ੍ਰਿਗੇਡ ਦਾ ਸਾਡਾ ਪੇਪਰ ਕਲੀਅਰ ਹੋ ਗਿਆ, ਪਾਸ ਹੋ ਗਏ ਅਸੀਂ। ਅੱਛਾ ਅੱਛਾ ਜੀ। ਕਹਿੰਦੇ ਪਰ ਨੌਕਰੀ ਨਹੀਂ ਮਿਲੀ। ਮੈਂ ਕਿਹਾ ਕਿਉਂ? ਕਹਿੰਦੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਉਹਦੇ ਵਾਸਤੇ, ਉਹਦੇ 'ਚ ਕਹਿੰਦੇ ਅਸੀਂ ਫੇਲ ਹੋ ਗਏ ਹਾਂ। ਮੈਂ ਕਿਉਂ ਫੇਲ ਹੋ ਗਏ ਹਾਂ? ਕਹਿੰਦੇ ਜੀ ਪਤਾ ਨਹੀਂ ਕੋਈ ਪੁਰਾਣੇ ਰੂਲ ਬਣਾਏ ਹੋਏ ਨੇ, ਸੱਠ ਕਿੱਲੋ ਦੀ ਬੋਰੀ ਮੁੰਡੇ ਨੇ ਚੱਕ ਕੇ ਦਿਖਾਉਣੀ ਹੈ ਉੱਥੇ, ਸੱਠ ਕਿੱਲੋ ਇਹਦੀ ਕੁੜੀ ਨੇ ਚੱਕ ਕੇ ਦਿਖਾਉਣੀ ਹੈ ਬੋਰੀ। ਮੈਂ ਕਿਹਾ ਇਹ ਤਾਂ ਕਾਨੂੰਨ, ਇਹ ਕਿਹੜਾ ਕਾਨੂੰਨ ਹੋ ਗਿਆ ਵੀ ਸੱਠ ਕਿੱਲੋ ਦੀ ਬੋਰੀ ਮੁੰਡਾ ਚੱਕੂ, ਉਹੀ ਸੱਠ ਕਿੱਲੋ ਦੀ ਬੋਰੀ ਕੁੜੀ ਚੱਕ ਕੇ ਦਿਖਾਊ। ਓਲੰਪਿਕ ਦੇ ਰਿਕਾਰਡ ਅਲੱਗ-ਅਲੱਗ ਨੇ, ਸੌ ਮੀਟਰ ਦੇ, ਸੌ ਮੀਟਰ ਦੇ ਕੁੜੀਆਂ ਦੇ ਅਲੱਗ ਰਿਕਾਰਡ ਨੇ, ਮੁੰਡਿਆਂ ਦੇ ਅਲੱਗ ਰਿਕਾਰਡ ਨੇ। ਬੀ ਐਸ ਐਫ ਦੇ ਵਿੱਚ ਭਰਤੀ ਦੇ ਜਿਹੜੇ ਨੇ ਨਿਯਮ ਨੇ, ਉਹ ਕੁੜੀਆਂ ਲਈ ਹੋਰ ਨੇ, ਮੁੰਡਿਆਂ ਲਈ ਹੋਰ ਨੇ। ਤੇ ਮੈਂ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੌਕਾ ਦਿਓ ਥੋੜ੍ਹਾ ਜਿਹਾ। ਫਿਰ ਮੈਂ ਫਾਇਰ ਸਰਵਿਸ ਵਾਲੇ ਬੁਲਾਏ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ ਵੀ ਉਹ ਕੁੜੀ ਜਿਹੜੀ ਹੈ ਫਾਇਰ ਬ੍ਰਿਗੇਡ ਜੇ ਰੱਖ ਲਈ ਤੇ ਉੱਥੇ ਅੱਗੇ ਜੇ ਅੱਗ ਲੱਗ ਗਈ, ਰੱਬ ਨਾ ਕਰੇ, ਕਿਸੇ ਘਰ 'ਚ ਜਾਂ ਕਿਸੇ ਮੰਜ਼ਿਲ ਤੇ, ਤੇ ਜੇ ਸੱਠ ਕਿੱਲੋ ਦਾ ਉੱਥੇ ਕੋਈ ਬੰਦਾ ਹੈ ਤਾਂ ਉਹਨੂੰ ਜਿਹੜਾ ਉਹ ਕੁੜੀ ਚੱਕ ਕੇ ਥੱਲੇ ਲਾਹ ਸਕਦੀ ਹੈ, ਜੇ ਪੈਂਹਠ ਕਿੱਲੋ ਦਾ ਫਿਰ ਲਾਹ ਨਹੀਂ ਸਕਦੀ। ਮੈਂ ਕਿਹਾ ਵੀ ਜੇ ਅੱਸੀ ਕਿੱਲੋ ਦਾ ਹੋਇਆ ਤਾਂ ਫਿਰ ਤਾਂ ਮੁੰਡਾ ਵੀ ਨਹੀਂ ਲਾਹ ਸਕਦਾ ਉਹਨੂੰ, ਨਾਲੇ ਉਹ ਤਾਂ ਜਾਣਗੇ ਵੀ ਇਕੱਠੇ, ਉਹ ਨਾਲ ਮੁੰਡੇ ਵੀ ਤਾਂ ਜਾਣਗੇ। ਤੇ ਨਾਲੇ ਤੁਸੀਂ ਕਿਹਨੇ ਕਾਨੂੰਨ ਬਣਾਤਾ ਇਹ ਵੀ ਸੱਠ ਕਿਲੋ ਦੀ ਹੋਊਗਾ? ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਕਿਹਾ ਇਹ ਬਦਲੋ ਇਹਨੂੰ, ਆਉਣ ਵਾਲੀ ਕੈਬਨਿਟ ਦੇ ਵਿੱਚ ਬਦਲਾਂਗੇ। ਦੋ, ਤਿੰਨ, ਚਾਰ ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ, ਉਹ 'ਚ ਕਾਨੂੰਨ ਕੁੜੀਆਂ ਵਾਸਤੇ ਜਿਹੜੇ ਜਿਹੜਾ ਕਾਨੂੰਨ ਹੈ, ਉਹ ਜਿਹੜਾ ਫਿਜ਼ੀਕਲ ਟੈਸਟ ਦਾ, ਉਹ ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ। ਸੋ ਅੱਜ ਚੁਤਾਲੀ ਹਜ਼ਾਰ ਸੱਤ ਸੌ ਦੇ ਨੇੜੇ ਤੇੜੇ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਔਰ ਇੱਕ ਵੀ ਬੰਦਾ ਇਹ ਕਹਿ ਨਹੀਂ ਸਕਦਾ ਕਿ ਮੈਨੂੰ ਨੌਕਰੀ ਵਾਸਤੇ ਇੱਕ ਰੁਪਈਆ ਦੇਣਾ ਪੈ ਗਿਆ ਜਾਂ ਚਾਹ ਦਾ ਕੱਪ ਵੀ ਪਿਆਉਣਾ ਪੈ ਗਿਆ ਕਿਸੇ ਨੂੰ। ਇਸੇ ਕਰਕੇ ਕਾਲਜਾਂ ਦੇ ਵਿੱਚ ਭੀੜ ਵਾਪਸ ਆ ਰਹੀ ਹੈ ਕਿ ਲੋਕਾਂ ਦਾ ਯਕੀਨ ਬਣ ਗਿਆ ਕਿ ਹੁਣ ਇੱਕ ਘਰ 'ਚ, ਜਿਵੇਂ ਉਹ ਭੈਣ ਬੋਲ ਰਹੀ ਸੀ, ਇੱਕੋ ਘਰ 'ਚ ਦੋ ਨੌਕਰੀਆਂ ਮਿਲ ਗਈਆਂ। ਪਹਿਲਾਂ ਪਚੱਤਰ ਸਾਲ ਹੋ ਗਏ, ਹੁਣ ਤਾਂ ਅਠੱਤਰ ਹੋ ਗਏ, ਇੱਕ ਚਾਂਸ ਨਹੀਂ ਮਿਲਿਆ। ਉਹ ਅੰਨਾ ਵੰਡੇ ਰਿਓੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਇਹਨਾਂ ਨੇ ਬਸ ਆਪਣੇ ਹੀ ਪਰਿਵਾਰ ਪਾਲੇ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਤੇ ਫਿਰ ਸਿਸਟਮ ਤੋਂ ਦੁਖੀ ਹੋ ਕੇ ਬੱਚੇ ਬਾਹਰ ਨੂੰ ਭੱਜ ਗਏ। ਕੀ ਕਰਨ ਬੱਚੇ ਫਿਰ? ਜਦੋਂ ਤੁਹਾਡਾ ਖਜ਼ਾਨਾ ਮੰਤਰੀ ਹਰ ਤੀਜੇ ਦਿਨ ਇਹ ਬਿਆਨ ਦਿੰਦਾ ਵੀ ਖਜ਼ਾਨਾ ਖਾਲੀ ਹੈ, ਫਿਰ ਬੱਚੇ ਕਿੱਧਰ ਜਾਣਗੇ? ਵੀ ਬੱਚੇ ਕਹਿਣਗੇ ਜਦੋਂ ਸਰਕਾਰ ਹੀ ਕਹੀ ਜਾਂਦੀ ਹੈ ਖਜ਼ਾਨਾ ਖਾਲੀ ਹੈ, ਚਲੋ ਕੋਈ ਹੋਰ ਤਰੀਕਾ ਲੱਭੀਏ ਫਿਰ ਰੋਜ਼ਗਾਰ ਦਾ। ਸੋ ਸਿਸਟਮ ਦੇ ਵਿੱਚ ਜਿਹੜੀਆਂ ਖਾਮੀਆਂ ਉਹਨਾਂ ਨੂੰ ਦੂਰ ਕਰਨਾ ਹੈ, ਔਰ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦੀਆਂ। ਇਕੱਲਾ ਇਹ ਨਾ ਹੁਣ ਛੱਡੋ ਕਿ ਭਗਵੰਤ ਮਾਨ ਆਪੀ ਕਰੂ ਇਕੱਲਾ ਹੀ, ਇਹ ਤਾਂ ਇੱਕ ਲਹਿਰ ਹੈ, ਇਹ ਤਾਂ ਮੁਹਿੰਮ ਬਣਾਉਣੀ ਪਊਗੀ, ਚਾਹੇ ਨਸ਼ਿਆਂ ਦੇ ਖਿਲਾਫ, ਚਾਹੇ ਬੇਰੁਜ਼ਗਾਰੀ ਦੇ ਖਿਲਾਫ, ਚਾਹੇ ਕਿਸੇ ਵੀ ਕਿਸਮ ਦੀ ਕੋਈ ਪੰਜਾਬ ਦੇ ਨਾਂ ਤੇ ਕੋਈ ਅਲਾਮਤ ਨੂੰ ਸਭ ਖਤਮ ਕਰ ਦਾਂਗੇ। ਧੀਆਂ ਨੂੰ ਕੁੱਖਾਂ 'ਚ ਜੰਮਣ ਤੋਂ ਪਹਿਲਾਂ ਮਾਰਨ 'ਚ ਪਹਿਲਾਂ ਪੰਜਾਬ ਅੱਗੇ ਸੀ, ਬਹੁਤ ਅੱਗੇ ਸੀ, ਪਰ ਬਾਅਦ ਦੇ ਵਿੱਚ ਮੁਹਿੰਮਾਂ ਚੱਲੀਆਂ, ਧੀਆਂ ਦੀਆਂ ਲੋਹੜੀਆਂ ਮਨਾਉਣ ਲੱਗੇ, ਤੇ ਅੱਜ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਮੱਲਾਂ ਮਾਰ ਰਹੀਆਂ। ਕਿਹੜਾ ਫੀਲਡ ਹੈ ਜਿਹ 'ਚ ਕੁੜੀਆਂ ਨੇ ਮੱਲਾਂ ਨਹੀਂ ਮਾਰੀਆਂ? ਇਸ ਵਕਤ ਪੰਜਾਬ ਦੇ ਵਿੱਚ, ਇਸ ਵਕਤ ਜਿਸ ਵੇਲੇ ਮੈਂ ਬੋਲ ਰਿਹਾ, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ, ਹੈਰਾਨੀ ਵੀ ਹੋਊਗੀ, ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ ਪੰਜਾਬ ਦੀ 'ਚ, ਇਸ ਵਕਤ ਪੰਜਾਬ ਦੇ ਵਿੱਚ ਛੇ ਕੁੜੀਆਂ ਐਸਐਸਪੀ ਨੇ, ਅੱਠ ਕੁੜੀਆਂ ਡੀਸੀ ਲੱਗੀਆਂ ਹੋਈਆਂ ਨੇ ਪੰਜਾਬ 'ਚ।
ਤੁਹਾਡੀ ਡੀਸੀ ਵੀ ਉਹਨਾਂ ਦੇ ਵਿੱਚ ਹੈ। ਸੋ ਕੀ ਕਿਹੜਾ ਕੰਮ ਹੈ ਜਿਹੜਾ ਨਹੀਂ ਕਰ ਸਕਦੀਆਂ ਸਾਡੀਆਂ ਭੈਣਾਂ? ਅਸੀਂ ਰੱਖੜੀਆਂ ਤਾਂ ਬਣਾ ਲੈਂਦੇ ਹਾਂ, ਪਰ ਅਸੀਂ ਫਰਜ਼ ਵੀ ਨਿਭਾਈਏ, ਅਸੀਂ ਧੀਆਂ ਨੂੰ ਪੜ੍ਹਾਈਏ। ਕੱਲਾ ਜੰਮ ਕੇ ਕੋਈ ਅਹਿਸਾਨ ਨਹੀਂ ਕੀਤਾ ਕਿ ਮੈਂ ਧੀ ਕੁੱਖ ਦੇ ਵਿੱਚ ਮਾਰੀ ਨਹੀਂ, ਮੈਂ ਕੋਈ ਅਹਿਸਾਨ ਕਰਤਾ ਸਮਾਜ ਤੇ। ਉਹਨੂੰ ਪੜ੍ਹਨ ਦਾ ਮੌਕਾ ਵੀ ਦਿਓ, ਫਿਰ ਫਿਰ ਪੜ੍ਹ ਕੇ ਉਹਨੂੰ ਉੱਡਣ ਦਾ ਮੌਕਾ ਵੀ ਦਿਓ ਕਿ ਉਹ ਨੌਕਰੀਆਂ ਵੱਡੀਆਂ ਵੱਡੀਆਂ ਜੁਆਇਨ ਕਰੇ ਤੇ ਵੱਡੇ ਵੱਡੇ ਅਹੁਦਿਆਂ ਤੇ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਬੈਠਣ। ਸਲੂਟ ਸਾਡੀਆਂ ਧੀਆਂ ਭੈਣਾਂ ਨੂੰ ਵੀ ਵੱਜਣ। ਕਿਉਂ ਨਹੀਂ ਵੱਜ ਸਕਦੇ ਜੀ? ਪੜ੍ਹਾਈ 'ਚ ਅੱਗੇ ਨੇ। ਹਰ ਹਰ ਰਿਜ਼ਲਟ ਦੇ ਵਿੱਚ ਦੇਖ ਲਿਓ, ਅੱਠਵੀਂ ਚੋਂ ਕੁੜੀਆਂ ਨੇ ਬਾਜੀ ਮਾਰੀ, ਦਸਵੀਂ ਚੋਂ ਕੁੜੀਆਂ ਫੇਰ ਅੱਗੇ, ਬਾਰ੍ਹਵੀਂ ਚੋਂ ਕੁੜੀਆਂ ਫਸਟ। ਸੋ ਕਿਹੜੀ ਕਿਹੜਾ ਫੀਲਡ ਹੈ ਜਿਹਦੇ ਚ ਫਸਟ ਨਹੀਂ ਆਉਂਦੀਆਂ?
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।